ਪਿੰਡ ਮਜਾਰਾ ਦੇ ਪ੍ਰਸਿੱਧ ਧਾਰਮਿਕ ਸਥਾਨ ਰਸੋਖਾਨਾ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਮੀਟਿੰਗ ਕਰਕੇ ਜਾਣਕਾਰੀ ਦਿੰਦੇ ਦੱਸਿਆ ਕਿ ਜੋ ਮੁੱਖ ਮੰਤਰੀ ਭਗਵੰਤ ਵੱਲੋਂ ਮਜਾਰਾ ਰਾਜਾ ਸਾਹਿਬ ਵਿਖੇ ਪਾਵਨ ਸਰੂਪਾਂ ਬਾਰੇ ਬਿਆਨ ਦਿੱਤਾ ਗਿਆ ਹੈ, ਇਹ ਬਿਆਨ ਗੁੰਮਰਾਹਕੁੰਨ ਤੇ ਤੱਥਾਂ ਤੋਂ ਦੂਰ ਹੈ। ਉਹਨਾਂ ਆਖਿਆ ਕਿ ਇਸ ਬਿਆਨ ਦਾ ਰੱਤਾ ਭਰ ਵੀ ਇਸ ਬਿਆਨ ਵਿੱਚ ਰੱਤਾ ਭਰ ਵੀ ਸੱਚਾਈ ਨਹੀਂ ਹੈ। ਅਮਰੀਕ ਸਿੰਘ ਬੱਲੋਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਜਾਰਾ ਸਾਹਿਬ ਦੇ ਰਸੋਖਾਨਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਉਣਹੱਤਰ ਪਾਵਨ ਸਰੂਪ ਸੱਚਖੰਡ ਵਿੱਚ ਬਿਰਾਜਮਾਨ ਹਨ, ਜਿਨ੍ਹਾਂ ਵਿੱਚੋਂ ਉਣਾਸੀ ਸਰੂਪ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਬਾਰਾਂ ਤੱਕ ਦੇ ਹਨ, ਬਾਹਠ ਸਰੂਪ ਜੋ ਭਾਈ ਜੀਵਨ ਸਿੰਘ ਚਤਰ ਸਿੰਘ ਦਿੱਲੀ ਪ੍ਰਬੰਧਕ ਕਮੇਟੀ ਦੇ ਛਪੇ ਹੋਏ ਹਨ। ਇਸ ਤੋਂ ਇਲਾਵਾ ਅਠਾਈ ਸਰੂਪ ਸ਼੍ਰੋਮਣੀ ਗੁਰਮਤਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀਹ ਸੌ ਉੱਨੀ ਚ ਲਿਆਂਦੇ ਗਏ, ਜਿਸ ਦਾ ਰਿਕਾਰਡ ਪ੍ਰਬੰਧਕ ਕਮੇਟੀ ਕੋਲ ਮੌਜੂਦ ਹੈ। ਉਹਨਾਂ ਇਹ ਵੀ ਆਖਿਆ ਕਿ ਤੀਹ ਬਿਰਧ ਸਰੂਪ ਗੋਇੰਦਵਾਲ ਸਾਹਿਬ ਵਿਖੇ ਜਾ ਕੇ ਜਮ੍ਹਾਂ ਕਰਵਾਏ ਗਏ, ਵੀਹ ਸਰੂਪ ਉੱਥੋਂ ਸ਼੍ਰੋਮਣੀ ਕਮੇਟੀ ਵੱਲੋਂ ਲਿਆਂਦੇ ਗਏ। ਇਸੇ ਤਰ੍ਹਾਂ ਗੁਰੂ ਹਰ ਰਾਏ ਸਾਹਿਬ ਗੁਰਦੁਆਰਾ ਸਾਹਿਬ ਦੁਸਾਂਝ ਖੁਰਦ ਦੀ ਪ੍ਰਬੰਧਕ ਕਮੇਟੀ ਨੇ ਦਸ ਸਰੂਪ ਸ਼੍ਰੋਮਣੀ ਕਮੇਟੀ ਤੋਂ ਲਿਆਂਦੇ, ਜੋ ਰਸਾਗੋ ਰਸੋਖਾਨਾ ਅਮ, ਪ੍ਰਬੰਧਕ ਕਮੇਟੀ ਨੂੰ ਸੇਵਾ ਲਈ ਭੇਂਟ ਕਰ ਦਿੱਤੇ, ਉਸ ਦਾ ਰਿਕਾਰਡ ਵੀ ਪ੍ਰਬੰਧਕ ਕਮੇਟੀ ਕੋਲ ਮੌਜੂਦ ਹੈ। ਉਹਨਾਂ ਆਖਿਆ ਕਿ ਮੁੱਖ ਮੰਤਰੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੇਸ਼ੀ ਤੋਂ ਪਹਿਲਾਂ ਹੜਬੜੀ ਚ ਆ ਕੇ ਬਿਆਨ ਦਿੱਤਾ। ਉਹਨਾਂ ਆਖਿਆ ਕਿ ਮੁੱਖ ਮੰਤਰੀ ਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਉਹ ਸਾਡੇ ਗੁਰੂ ਘਰਾਂ 'ਚ ਆ ਕੇ ਰਿਕਾਰਡ ਦੀ ਜਾਂਚ ਕਰਾਉਣ? ਉਹਨਾਂ ਆਖਿਆ ਕਿ ਸਿੱਟ ਦੀ ਟੀਮ ਵਿੱਚ ਕੋਈ ਵੀ ਅਧਿਕਾਰੀ ਅੰਮ੍ਰਿਤਧਾਰੀ ਨਹੀਂ ਸੀ। ਉਹਨਾਂ ਆਖਿਆ ਕਿ ਪ੍ਰਬੰਧਕ ਕਮੇਟੀ ਵੱਲੋਂ ਸੈੱਟ ਦੀ ਟੀਮ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਸੈੱਟ ਵੱਲੋਂ ਜੋ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ ਦਾ ਸਾਰਾ ਰਿਕਾਰਡ ਪ੍ਰਬੰਧਕ ਕਮੇਟੀ ਨੇ ਦਿੱਤਾ। ਦੁੱਖ ਦੀ ਗੱਲ ਇਹ ਹੈ ਕਿ ਪ੍ਰਬੰਧਕ ਕਮੇਟੀ ਪਾਸ ਸੈੱਟ ਦੀ ਟੀਮ ਦੇ ਨੇ ਸਾਰਾ ਰਿਕਾਰਡ ਸਹੀ ਹੋਣ ਦਾ ਦਾਅਵਾ ਕੀਤਾ, ਪਰੰਤੂ ਮੁੱਖ ਮੰਤਰੀ ਦੇ ਸਲਾਹਕਾਰਾਂ ਨੇ ਦੇ ਕਾਰਨ ਗਲਤ ਰਿਪੋਰਟ ਪੇਸ਼ ਕੀਤੀ ਗਈ, ਜਿਸ ਨਾਲ ਸਿੱਖ ਸਮਾਜ ਨੂੰ ਠੇਸ ਪੁੱਜੀ। ਉਹਨਾਂ ਆਖਿਆ ਕਿ ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਇੱਥੇ ਪੂਰੀ ਗੁਰਮਤਿ ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਹੈ। ਇਸ ਅਸਥਾਨ ਤੇ ਉਹਨਾਂ ਦੱਸਿਆ ਕਿ ਲਗਾਤਾਰ ਬਤਾਲੀ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ। ਇਸੇ ਇੱਥੇ ਕੋਈ ਵੀ ਸਰੂਪ ਅਜਿਹਾ ਨਹੀਂ ਜਿਸ ਦਾ ਸ਼੍ਰੋਮਣੀ ਕਮੇਟੀ ਦੇ ਲਾਪਤਾ ਸਰੂਪਾਂ ਨਾਲ ਕੋਈ ਵੀ ਸੰਬੰਧ ਹੋਵੇ। ਉਹਨਾਂ ਆਖਿਆ ਕਿ ਇੱਕ ਸੌ ਉਣਹੱਤਰ ਸਰੂਪਾਂ ਚੋਂ ਇੱਕ ਸੌ ਸੱਤ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਛਪੇ ਹੋਏ ਹਨ। ਇਸੇ ਤਰ੍ਹਾਂ ਵੀਹ ਸੌ ਪੰਦਰਾਂ 'ਚ ਹੁਕਮਨਾਮਾ ਜਾਰੀ ਹੋਣ ਤੋਂ ਬਾਅਦ ਸਾਰਾ ਰਿਕਾਰਡ ਪ੍ਰਬੰਧਕ ਕਮੇਟੀ ਕੋਲ ਰੱਖਿਆ ਜਾਂਦਾ ਹੈ। ਉਹਨਾਂ ਆਖਿਆ ਕਿ ਸਰਕਾਰ ਵੱਲੋਂ ਇਸ ਮਾਮਲੇ 'ਚ ਪਰਚਾ ਦਰਜ ਕਰਕੇ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਆਖਿਆ ਕਿ ਮੁੱਖ ਮੰਤਰੀ ਦੇ ਗਲਤ ਬਿਆਨ ਕਾਰਨ ਇਲਾਕੇ 'ਚ ਦੰਗਾ ਫਸਾਦ ਹੋ ਸਕਦੇ ਸਨ। ਉਹਨਾਂ ਆਖਿਆ ਕਿ ਰਿਪੋਰਟ 'ਚ ਜੋ ਲਿਖਿਆ ਗਿਆ ਹੈ, ਇਹ ਸਰੂਪ ਰਸੋਈ ਸਟੋਰ ਵਿੱਚੋਂ ਮਿਲੇ ਹਨ, ਗਲਤ ਜਾਣਕਾਰੀ ਹੈ। ਉਹਨਾਂ ਆਖਿਆ ਕਿ ਸਾਰੇ ਸਰੂਪ ਸੱਚਖੰਡ 'ਚ ਬਿਰਾਜਮਾਨ ਹਨ। ਉਹਨਾਂ ਆਖਿਆ ਕਿ ਜੇਕਰ ਸਾਡੇ ਸਥਾਨ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਊਣਤਾਈ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਬੇਨਤੀ ਕਰਾਂਗੇ, ਉਹ ਆਪਣੀ ਟੀਮ ਭੇਜਣ, ਉਹਨਾਂ ਦੀ ਜਾਂਚ ਕਰਨ। ਉਹਨਾਂ ਆਖਿਆ ਕਿ ਮਰਿਆਦਾ ਸੰਬੰਧੀ ਗੱਲਬਾਤ ਕਰਨ ਦਾ ਅਧਿਕਾਰ ਪੰਜਾਬ ਸਰਕਾਰ ਨੂੰ ਨਹੀਂ ਹੈ, ਇਹ ਅਧਿਕਾਰ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਤਿੰਨ ਵਾਰ ਧਾਰਮਿਕ ਅਸਥਾਨਾਂ ਤੇ ਪਾਵਨ ਸਰੂਪਾਂ ਦੀ ਜਾਂਚ ਕੀਤੀ ਜਾਂਦੀ ਹੈ ਅਤੇ ਮਰਿਆਦਾ ਸੰਬੰਧੀ ਰਿਪੋਰਟ ਸ਼੍ਰੋਮਣੀ ਕਮੇਟੀ ਨੂੰ ਭੇਟ ਕੀਤੀ ਜਾਂਦੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆਪਣੀ ਸਪੀਚ ਦੇ ਵਿੱਚ ਆਖਿਆ ਕਿ ਤਿੰਨ ਸੌ ਅਠਾਈ ਸਰੂਪ ਜੋ ਲਾਪਤਾ ਹੋਏ ਸਨ, ਜੋ ਮਸਲਾ ਬੜੇ ਲੰਮੇ ਸਮੇਂ ਤੋਂ ਸਿੱਖ ਜਗਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਬੰਗਿਆ ਦੇ ਨੇੜੇ ਇੱਕ ਸਥਾਨ ਤੋਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਬਰਾਮਦ ਕਰ ਲਏ ਗਏ ਆ, ਪ੍ਰਾਪਤ ਕਰ ਲਏ ਗਏ ਆ। ਇਸ ਤੋਂ ਅੱਗੇ ਉਹ ਕਹਿੰਦੇ ਨੇ ਕਿ ਤੀਹਾਂ ਸਰੂਪਾਂ ਦਾ ਪ੍ਰਬੰਧਕਾਂ ਦੇ ਪਾਸ ਰਿਕਾਰਡ ਹੈ ਤੇ ਬਾਕੀ ਸਰੂਪਾਂ ਦਾ ਉਹਨਾਂ ਦੇ ਕੋਲ ਰਿਕਾਰਡ ਨਹੀਂ ਹੈ। ਅਗਲੀ ਗੱਲ ਉਹਨਾਂ ਨੇ ਕੀਤੀ ਕਿ ਇੱਥੇ ਤੀਹਾਂ ਸਰੂਪਾਂ ਦਾ ਜਿਹੜਾ ਰਿਕਾਰਡ ਹੈ, ਉਹਦੇ ਵਿੱਚ ਵੀ ਬਹੁਤ ਸਾਰੇ ਸਰੂਪ ਐਸੇ ਨੇ ਜਿਹੜੇ ਅਲਾਟ ਹੋਰ ਅਸਥਾਨਾਂ ਦੇ ਨਾਂ ਤੇ ਹੋਏ ਆ ਤੇ ਉਹ ਇੱਥੇ ਨੇ। ਇਸ ਤਰ੍ਹਾਂ ਦੀ ਸਟੇਟਮੈਂਟ ਇੱਕ ਸੂਬੇ ਦੇ ਮੁਖੀ ਨੂੰ ਦੇਣੀ ਨਹੀਂ ਚਾਹੀਦੀ। ਸਾਨੂੰ ਨਹੀਂ ਪਤਾ ਵੀ ਕੀ ਮਜਬੂਰੀ ਰਹੀ ਆ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਜਦੋਂ ਸੂਬੇ ਦਾ ਮੁਖੀ ਜਾਰੀ ਕਰਦਾ ਹੈ ਤੇ ਇਹ ਇੱਕ ਤਰ੍ਹਾਂ ਦੇ ਨਾਲ ਲਾਅ ਐਂਡ ਆਰਡਰ the situation ਖੜੀ ਹੋ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਨੇ ਸਟੇਜ ਤੋਂ ਬਿਆਨ ਦੇ ਦਿੱਤਾ, ਬਹੁਤ ਹੀ ਜ਼ਿੰਮੇਵਾਰ ਵਿਅਕਤੀ ਨੇ, ਉਹ ਸਟੇਟ ਨੂੰ ਲੀਡ ਕਰ ਰਹੇ ਨੇ। ਉਹਨਾਂ ਨੇ ਸਟੇਟਮੈਂਟ ਜਾਰੀ ਕਰ ਦਿੱਤੀ। ਉਸ ਤੋਂ ਬਾਅਦ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਿੱਖ ਜਗਤ ਨੇ, ਸਿੱਖ ਸੰਗਤਾਂ ਨੇ ਉਹਨਾਂ ਦੀ ਸਟੇਟਮੈਂਟ ਨੂੰ ਸੁਣਿਆ। ਹੁਣ ਜਿਹੜੀਆਂ ਸੰਗਤਾਂ ਇਸ ਸਥਾਨ ਤੋਂ ਜਾਂ ਇਸ ਸਥਾਨ ਦੇ ਪ੍ਰਬੰਧਾਂ ਤੋਂ ਜਾਂ ਇਸ ਸਥਾਨ ਦੇ ਚਲਾਏ ਜਾ ਰਹੇ ਕਾਰਜਾਂ ਤੋਂ ਅਵੇਅਰ ਨਹੀਂ ਸਨ, ਉਹਨਾਂ ਦੇ ਮਨ ਵਿੱਚ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਨੂੰ ਸੁਣ ਕੇ ਪਹਿਲਾ ਜੋ ਪ੍ਰਭਾਵ ਗਿਆ ਉਹ ਇਹ ਹੈ ਕਿ ਸ਼ਾਇਦ ਇਹ ਕੋਈ ਦੰਭੀ ਪਖੰਡੀ ਡੇਰਾ ਹੈ ਜਿੱਥੇ ਕਿ ਕੋਈ ਸਾਧ ਬੈਠਾ ਹੈ ਗੱਦੀ ਲਾ ਕੇ, ਉਹ ਪੁੱਛਾਂ ਕੱਢਦਾ ਹੈ ਜਾਂ ਜਿਸ ਤਰ੍ਹਾਂ ਦੀਆਂ ਦੰਭੀ ਪਖੰਡੀ ਚੀਜ਼ਾਂ ਕਰਦੇ ਨੇ, ਉਹੋ ਜਿਹਾ ਇਹ ਡੇਰਾ ਹੈ ਤੇ ਇੱਥੇ ਇੱਕ ਸੌ ਉਣਹੱਤਰ ਸਰੂਪ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਨੇ ਬਰਾਮਦ ਕਰ ਲਏ। ਹੁਣ ਜਦੋਂ ਇਹੋ ਜਿਹੀ ਗੱਲ ਸਿੱਖ ਸੰਗਤ ਦੇ ਮਨ ਦੇ ਵਿੱਚ ਜਾਊਗੀ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਰੀਆਂ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਰੋਸ ਪੈਦਾ ਹੋਊਗਾ। ਦੂਸਰੇ ਪਾਸੇ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਵਿੱਚ ਆਸਥਾ ਰੱਖਣ ਵਾਲੇ, ਇਸ ਸਥਾਨ ਨਾਲ ਜੁੜੀਆਂ ਸੰਗਤਾਂ ਦਾ ਵੀ ਠਾਠਾ ਮਾਰਦਾ ਇਕੱਠ ਹੈ, ਬਹੁਤ ਵੱਡਾ ਸਮੁੰਦਰ ਹੈ। ਕੱਲਾ ਦੁਆਬਾ ਨਹੀਂ, ਮਾਲਵਾ ਤੇ ਮਾਝਾ ਤੇ ਪੁਆਧ ਦੇ ਵਿੱਚ ਵੀ ਸੰਗਤਾਂ ਨੇ ਜੋ ਇਸ ਸਥਾਨ ਦੇ ਨਾਲ ਭਾਵਨਾਤਮਕ ਤੌਰ ਤੇ ਜੁੜੀਆਂ ਨੇ। ਔਰ ਮੁੱਖ ਮੰਤਰੀ ਸਾਹਿਬ ਦੀ ਇਸ ਸਟੇਟਮੈਂਟ ਨੇ ਉਹਨਾਂ ਸੰਗਤਾਂ ਨੂੰ ਵੀ ਆਹਤ ਕੀਤਾ। ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇਸ ਤਰ੍ਹਾਂ ਦਾ ਸਟੇਟਮੈਂਟ ਜਿਹੜੀ ਦਿੱਤੀ ਗਈ ਹੈ, ਇਹਦੇ ਨਾਲ ਕੋਈ ਖੂਨੀ ਝੜਪ ਵੀ ਹੋ ਸਕਦੀ ਸੀ, ਕੋਈ ਟਕਰਾਅ ਵੀ ਹੋ ਸਕਦਾ ਸੀ, ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਸ਼ੁਕਰਾਨਾ ਹੈ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮਹਾਂਪੁਰਖਾਂ ਦਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਪਰ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਦੇ ਕੇ ਤੇ ਫਿਰ ਆਪਾਂ ਚੁੱਪ ਕਰ ਜਾਂਦੇ ਆ, ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ, ਸੰਗਤਾਂ ਆਹਤ ਹੁੰਦੀਆਂ ਨੇ ਤੇ ਟਕਰਾਅ ਵੀ ਪੈਦਾ ਹੋ ਸਕਦਾ ਹੈ।
ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ, ਇਹਦੇ ਬਾਰੇ ਜੇ ਮੈਂ ਗੱਲ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਵੀ ਐਸਆਈਟੀ ਨੇ ਮੁੱਖ ਮੰਤਰੀ ਸਾਹਿਬ ਨੂੰ ਗਲਤ ਰਿਪੋਰਟ ਦੇ ਦਿੱਤੀ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਣਬੁੱਝ ਕੇ ਗਲਤ ਸਟੇਟਮੈਂਟ ਦੇ ਦਿੱਤੀ। ਮੈਂ ਸਮਝਦਾ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੁੱਖ ਮੰਤਰੀ ਸਾਹਿਬ ਦਾ ਡਾਇਲੋਗ ਚੱਲ ਰਿਹਾ ਸੀ। ਤਰ੍ਹਾਂ ਤਰ੍ਹਾਂ ਦੀਆਂ ਸਟੇਟਮੈਂਟਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਮੁੱਖ ਮੰਤਰੀ ਸਾਹਿਬ ਜਾਰੀ ਕਰ ਰਹੇ ਸੀ, ਜਦ ਕਿ ਸਰਕਾਰ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਇਹ ਖੇਤਰ ਨਹੀਂ ਹੈ। ਇਹ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਔਰ ਕੁੱਲ ਦੁਨੀਆ ਵਿੱਚ ਬੈਠਾ ਸਿੱਖ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਆਸਥਾ ਰੱਖਦਾ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਸ੍ਰੀ ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਰਵਉੱਚ ਅਸਥਾਨ ਹੈ, ਸੁਪਰੀਮ ਪਾਵਰ ਹੈ। ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਤਖਤ ਨਹੀਂ। ਵਿਅਕਤੀ ਵਿਸ਼ੇਸ਼ ਦੇ ਤਖਤ ਪੰਜਾਂ ਸਾਲਾਂ ਬਾਅਦ ਬਦਲ ਜਾਂਦੇ ਨੇ, ਪਰ ਇਹ ਅਕਾਲ ਦਾ ਤਖਤ ਹੈ। ਮੈਂ ਸਮਝਦਾ ਕਿ ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸਟੇਟਮੈਂਟਾਂ ਉਹਨਾਂ ਦੇ ਰਾਜਨੀਤਿਕ ਨੁਕਸਾਨ ਦਾ ਕਾਰਨ ਬਣਦੀਆਂ ਜਾ ਰਹੀਆਂ, ਉਹਨਾਂ ਨੇ ਹੜਬੜੀ ਦੇ ਵਿੱਚ, ਕਿਉਂਕਿ ਅੱਜ ਮੁੱਖ ਮੰਤਰੀ ਸਾਹਿਬ ਦੀ ਪੇਸ਼ੀ ਹੈ, ਹੁਣ ਤੋਂ ਕੁਝ ਸਮੇਂ ਬਾਅਦ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ।
ਹੋਈ ਆ ਕਿਸੇ ਐਸਆਈਟੀ ਵੱਲੋਂ ਇਸ ਦਰਬਾਰ ਦੇ ਉੱਤੇ, ਉਹ ਉਹਦਾ ਕੀ ਕਹਿਣਾ ਤੁਹਾਡਾ?
ਐਸਆਈਟੀ ਵੱਲੋਂ। ਸਵਾਲ ਨਾਲ ਹੀ ਲੈ ਲਿਓ। ਦਸ ਤੇ ਜਿਹੜੇ ਤੁਸੀਂ ਸਰੂਪ ਦੀ ਗੱਲ ਕਰਦੇ ਹੋ, ਜਿਹੜੇ ਸਾਂਝ ਗੁਰਦੁਆਰੇ ਤੇ ਵੀਹ ਨੇ, ਉਹਨਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਵਾ। ਇਹਨੂੰ ਥੋੜਾ ਡਿਟੇਲ ਦੇ ਵਿੱਚ ਕਰੋ ਕਿ ਐਫ ਆਈ ਆਰ ਦਾ ਮਤਲਬ ਕਿਉਂ, ਤੇ ਖਾਸ ਤੌਰ ਤੇ ਦੋ ਸੌ ਪਚਾਨਵੇਂ ਏ ਲਗਾਈ ਗਈ ਹੈ।
ਵੇਖੋ ਜੀ, ਸਰਕਾਰ ਨੇ ਆਪਣਾ ਕਾਰਜ ਕਰਤਾ। ਉਹਨਾਂ ਨੇ ਆਪਣੀ ਖੱਲ ਬਚਾਉਣ ਵਾਸਤੇ, ਆਪਣੀ ਬਦਨੀਤੀ ਨੂੰ ਛੁਪਾਉਣ ਵਾਸਤੇ ਐਫ ਆਈ ਆਰ ਦਰਜ ਕਰ ਦਿੱਤੀ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਨਗੇ, ਗੁਰੂ ਸਾਹਿਬ ਜਾਣਨਗੇ, ਰਾਜਾ ਸਾਹਿਬ ਜਾਣਨਗੇ, ਮਹਾਂਪੁਰਖ ਨੇ, ਮਹਾਬਲੀ ਨੇ। ਐਫ ਆਈ ਆਰ ਦਰਜ ਕਰਤੀ, ਕੋਈ ਗੱਲ ਨਹੀਂ, ਪਰ ਸੱਚ ਤਾਂ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤਾ ਹੈ ਨਾ।
ਜਿਹੜੀ ਜਿਹੜੀ ਗੱਲ ਤੁਸੀਂ ਅੱਜ ਦੱਸ ਰਹੇ ਹੋ, ਡਿਟੇਲਸ ਨੰਬਰਸ ਵੀ ਦਿੱਤੇ ਨੇ ਤੁਸੀਂ, ਇਹ ਕੱਲ ਜਿਹੜੀ ਟੀਮ ਆਈ ਸੀ ਉਹਨਾਂ ਨੂੰ ਵੀ ਐਵੇਂ ਦੱਸਤੀ?
ਸਾਰਾ ਕੁਝ ਬਕਾਇਦਾ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਨੂੰ ਬਕਾਇਦਾ ਇਕੱਲੇ ਇਕੱਲੇ ਰਿਕਾਰਡ ਦੀ ਫੋਟੋ ਦਿੱਤੀ ਗਈ ਹੈ, ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ।
ਨਹੀਂ, ਇਹਦਾ ਮਤਲਬ ਇਹ ਹੈ ਕਿ ਤੁਹਾਡੀ ਜੋ ਹੁਣ ਤੁਸੀਂ ਦੱਸ ਰਹੇ ਹੋ ਵੀ ਜੋ ਤੁਸੀਂ ਇਨਫੋਰਮੇਸ਼ਨ ਪ੍ਰੋਵਾਈਡ ਕਰਾਈ, ਉਹਦੇ ਬਾਵਜੂਦ ਉਹ ਮਿਸਲੀਡਿੰਗ ਸਟੇਟਮੈਂਟ ਉਹਨਾਂ ਨੇ ਦਿੱਤੀ।
ਅਸੀਂ ਤਾਂ ਹੈਰਾਨ ਹਾਂ, ਕਿਉਂਕਿ ਸਾਨੂੰ ਐਸਆਈਟੀ ਇਹ ਕਹਿ ਕੇ ਗਈ ਹੈ ਵੀ ਇੱਥੇ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਵੀ ਸਰੂਪ ਨਹੀਂ, ਤੁਹਾਡੇ ਸਰੂਪ ਬਿਲਕੁਲ ਜੈਨੂਅਨ ਨੇ, ਤੁਹਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ। ਪਰ ਇਸ ਤੋਂ ਬਾਅਦ ਜੋ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆਈ, ਸਾਨੂੰ ਤਾਂ ਉਹਦੇ ਤੋਂ ਹੈਰਾਨੀ ਹੋਈ ਵੀ ਐਸਆਈਟੀ ਕੀ ਕਹਿੰਦੀ ਸੀ ਤੇ ਜਿਹੜਾ ਸਟੇਜ ਤੋਂ ਬਿਆਨ ਜਾਰੀ ਹੋਇਆ ਉਹ ਕੀ ਹੋਇਆ।
ਇਹ ਇਹ ਉਹਨਾਂ ਨੇ ਤੁਹਾਨੂੰ ਕਲੀਅਰਲੀ ਕਿਹਾ ਕਿ ਇਹ ਜਿਹੜੇ ਸਰੂਪ ਇੱਥੇ ਨੇ, ਇਹਨਾਂ ਤੋਂ ਜਿਹੜੇ ਤਿੰਨ ਸੌ ਅਠਾਈ ਨੇ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਲੱਗਦਾ।
ਇੱਕ ਨਾ ਡੀਪੀਆਰਓ
ਅਸੀਂ ਕਹਿ ਰਹੇ ਹਾਂ ਜੀ ਵੀ ਤਿੰਨ ਸੌ ਅਠਾਈ ਸਰੂਪਾਂ ਨਾਲ ਬਿਲਕੁਲ ਲੈਣਾ ਦੇਣਾ ਨਹੀਂ।
ਉਹ ਵੀ ਕਹਿ ਕੇ ਗਏ।
ਐਸਆਈਟੀ ਵੀ ਕਹਿੰਦੀ ਸੀਗੀ, ਆਫ the record SIT ਵੀ ਕਹਿੰਦੀ ਸੀਗੀ।
ਡੀਪੀਆਰਓ ਨੇ ਰਾਤ ਸਾਢੇ ਦਸ ਵਜੇ ਇੱਕ ਪ੍ਰੈਸ ਨੋਟ ਜਾਰੀ ਕੀਤਾ।
ਸਰੂਪ ਇੱਥੇ ਹੁਣ ਤੋਂ ਨਹੀਂ, ਮਾਫ ਕਰ।
ਇੱਕ ਮਿੰਟ, ਇੱਕ ਇੱਕ ਸਵਾਲ ਸਰ, ਬੜੀ ਸ਼ਬਦਾਵਲੀ ਗੌਰ ਕਰ ਲਿਓ। ਉਹ ਕਹਿੰਦੇ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਨੂੰ ਪਾਵਨ ਸਰੂਪ ਸੁੱਖ ਆਸਨ ਥਾਂ ਤੇ ਰਸੋਈ ਘਰ ਦੇ ਵਿੱਚੋਂ ਸਟੋਰ ਕੀਤੇ ਮਿਲੇ।
ਵੇਖੋ ਜੀ, ਮੰਦਭਾਗਾ ਹੈ ਵੀ ਐਸਆਈਟੀ ਨੇ ਰਸੋਖਾ, ਇੱਕ ਮਿੰਟ ਜੀ,
ਮੈਂ ਤਾਂ ਸਿਰਫ ਜਵਾਬ ਉਹਨਾਂ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਸਾਹਿਬ ਦੀ ਥਾਂ ਰਸੋਈ ਦੇ ਵਿੱਚੋਂ ਸਟੋਰ ਕੀਤੇ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਇਸ ਦਰਬਾਰ ਨੂੰ ਰਸੋਖਾਨਾ ਕਿਹਾ ਜਾਂਦਾ ਹੈ। ਰਸੋਖਾਨਾ ਭਾਵ ਕਿ ਜਿੱਥੇ ਲੰਗਰ ਤਿਆਰ ਕਰਕੇ ਗਰੀਬ ਗੁਰਬਿਆਂ ਨੂੰ ਛਕਾਇਆ ਜਾਂਦਾ ਹੈ। ਜਿੰਨੀ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ, ਉਹਦੇ ਤੋਂ ਤਿੰਨ ਗੁਣਾ ਚਾਰ ਗੁਣਾ ਸੰਗਤ ਇੱਥੋਂ ਲੰਗਰ ਲੈ ਕੇ ਜਾ ਕੇ ਘਰਾਂ ਵਿੱਚ ਛਕਦੀ ਹੈ।
ਪਰ ਭਾਈ ਸਾਹਿਬ।
ਪਰ ਇਹ ਜਿਹੜਾ ਰਸੋਈ ਸ਼ਬਦ ਵਰਤਿਆ ਗਿਆ ਹੈ, ਇਹ ਮੰਦਭਾਗਾ ਹੈ, ਸਰਕਾਰ ਦੀ ਬਦਨੀਤੀ ਨੂੰ ਉਜਾਗਰ ਕਰਦਾ ਹੈ। ਇਹ ਬਹੁਤ ਹੀ ਮੰਦਭਾਗਾ ਸ਼ਬਦ ਹੈ। ਉਹਨਾਂ ਨੇ ਰਸੋਖਾਨੇ ਨੂੰ ਰਸੋਈ ਦੱਸ ਦਿੱਤਾ। ਕਹਿਣਾ ਤਾਂ ਇਹ ਸੀ ਵੀ ਰਸੋਖਾਨਾ ਸਾਹਿਬ ਤੋਂ ਇੱਕ ਸੌ ਉਣਹੱਤਰ ਸਰੂਪ ਬਰਾਮਦ ਹੋਏ, ਜੋ ਸਟੇਜ ਤੋਂ ਕਿਹਾ ਗਿਆ, ਪਰ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਰਸੋਖਾਨੇ ਨੂੰ ਰਸੋਈ ਬਣਾਤਾ। ਇਹ ਮੰਦਭਾਗੀ ਹੈ, ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ।
ਅੱਛਾ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ ਕਿ ਜਦੋਂ।